ਜਿਵੇਂ ਤੁਸੀਂ ਐਗਜ਼ਾਮਪਲ ਦਿੱਤੀ ਆ, ਰਤਨ ਟਾਟਾ ਹੋਰਾਂ ਦੀ ਐਗਜ਼ਾਮਪਲ ਦਿੱਤੀ ਆ, ਨਾਰਾਇਣ ਮੂਰਤੀ ਹੋਰਾਂ ਦਿੱਤੀ ਆ, ਇਸੇ ਤਰ੍ਹਾਂ ਉਹ ਇੱਕ ਐਕਸਟਰੀਮ ਲੈਵਲ ਆ ਗਿਆ। ਇੱਕ ਪਾਸੇ ਅ, ਜਿਹਦੀ ਤਨਖਾਹ ਕਿਸੇ ਦੀ ਵੀਹ ਹਜ਼ਾਰ, ਪੱਚੀ ਹਜ਼ਾਰ, ਉਹਦੇ ਕਈ ਵਾਰ ਆਪਦੇ ਖਰਚੇ ਵੀ ਨਹੀਂ ਪੂਰੇ ਹੁੰਦੇ ਤੇ ਕਈ ਵਾਰ ਸੋਚਦਾ ਮੈਂ ਕੋਈ ਦਸਵੰਧ ਕੱਢਾਂ, ਪਰ ਉਹਦਾ ਉਸ ਤਰ੍ਹਾਂ ਵੱਸ ਨਹੀਂ ਚੱਲਦਾ ਹੈਗਾ।
ਬਿਲਕੁਲ।
ਤੇ ਫਿਰ ਅਜਿਹੀ ਸਥਿਤੀ ਦੇ ਵਿੱਚ ਉਹ ਵਿਅਕਤੀ ਨੂੰ ਕੀ ਕਰਨਾ ਚਾਹੀਦਾ ਹੈਗਾ?
ਮੈਂ ਦੱਸ ਮੈਂ ਦੱਸਣਾ, ਇਹ ਬੜਾ ਖੂਬਸੂਰਤ ਸਵਾਲ ਤੁਸੀਂ ਪੁੱਛਿਆ ਹੈ। ਆਮ ਆਦਮੀ ਦੀ ਸੋਚ ਇਹ ਹੈ ਕਿ ਫਿਲਾਂਥਰੋਪੀ ਜਾਂ giving off is related with money. ਇਹ ਗਲਤ ਗੱਲ ਹੈ। ਸਿਰਫ ਪੈਸੇ ਨਾਲ ਨਹੀਂ ਤੁਸੀਂ ਮਦਦ ਕਰਦੇ। ਇਹ ਮੈਂ ਜਿਵੇਂ ਤੁਹਾਡੇ ਨਾਲ ਜ਼ਿਕਰ ਪਹਿਲਾਂ ਕਰ ਰਿਹਾ ਸੀ, ਥੋੜੀ ਦੇਰ ਪਹਿਲਾਂ ਆਫ ਕੈਮਰਾ ਅਸੀਂ ਗੱਲ ਕਰ ਰਹੇ ਸੀ ਕਿ ਭਗਵਾਨ ਕ੍ਰਿਸ਼ਨ ਨੇ ਗੀਤਾ ਵਿੱਚ ਇੱਕ ਜਗ੍ਹਾ ਲਿਖਿਆ ਹੈ ਕਿ the most precious gift that you can give to others is to share your knowledge, wisdom, compassion at the time of others' need. ਜਦੋਂ ਦੂਜੇ ਨੂੰ ਜ਼ਰੂਰਤ ਹੈ, ਜੇ ਤੁਸੀਂ ਉਹਦੇ ਨਾਲ ਆਪਣਾ ਨੌਲੇਜ, ਆਪਣੀ ਵਿਜ਼ਡਮ, ਆਪਣਾ ਕੰਪੈਸ਼ਨ, ਆਪਣਾ ਪਿਆਰ, ਹਮਦਰਦੀ ਇਹ ਵੰਡਦੇ ਹੋ ਨਾ, ਇਦੋਂ ਵੱਡਾ ਗਿਫਟ ਜਾਂ ਇਦੋਂ ਵੱਡਾ ਦਾਨ ਕੋਈ ਹੋ ਹੀ ਨਹੀਂ ਸਕਦਾ। ਇਹ ਭਗਵਾਨ ਕ੍ਰਿਸ਼ਨ ਕਹਿੰਦੇ ਨੇ ਗੀਤਾ ਦੇ ਵਿੱਚ।